ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਤੁਹਾਨੂੰ ਦੋ ਵੈਰਾਈਟੀਆਂ ਦੇ ਸੂਟ ਦਿਖਾਉਣ ਲੱਗੇ ਆ ਤੇ ਦੋਨੋਂ ਬਹੁਤ ਜ਼ਿਆਦਾ ਸੋਹਣੀਆਂ ਨੇ। ਇੱਕ ਤਾਂ ਬਰਬਰੀ ਦੇ ਸੂਟ ਹੈਗੇ ਆ ਤੇ ਇੱਕ ਹੈਗੇ ਆ ਪਿਓਰ ਮਲ ਚੈੱਕਸ ਕਾਟਨ, ਠੀਕ ਹੈ ਜੀ। ਪਿਓਰ ਮਲ ਚੈੱਕਸ ਕਾਟਨ ਦੇ ਵੀ ਸੂਟ ਨੇ ਤੇ ਇਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਜਿਹੜੇ ਬਰਬਰੀ ਦੇ ਨੇ ਭੈਣੇ, ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਕੋਸਟਲੀ ਨੇਗੇ, ਹੈ ਨਾ। ਸਟੱਫ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ, ਹੈ ਨਾ। ਤੇ ਜਿਨ੍ਹਾਂ ਨੂੰ ਲੱਗਦਾ ਕਿ ਕੋਸਟਲੀ ਨੇ, ਉਹ ਜਿੱਥੋਂ ਮਰਜ਼ੀ ਸਸਤੀ ਰੇਂਜ ਦੇ ਵਿੱਚ ਲੈ ਸਕਦੇ ਨੇ। ਤੇ ਭੈਣੇ, ਆਪਣੇ ਸੂਟ ਤਾਂ ਚੀਜ਼ ਵਧੀਆ ਹੁੰਦੀ ਆ ਤੇ ਜੋ ਮਤਲਬ ਰੇਟ ਹੁੰਦਾ ਉਹੀ ਦੇਣਾ ਪੈਂਦਾ ਆਪਾਂ ਨੂੰ, ਹੈ ਨਾ। ਤੇ ਜਿਹੜੇ ਇਹਦੇ ਵਿੱਚ ਬਰਬਰੀ ਦੇ ਸੂਟ ਨੇ, ਉਹ 3400 ਦਾ ਹੈਗਾ ਵਿਦ ਦੁਪੱਟਾ ਡਿਜ਼ਾਈਨਰ, ਠੀਕ ਹੈ ਜੀ। ਤੇ ਜਿਹੜੇ ਹੈਗੇ ਨੇਗੇ ਪਿਓਰ ਮਲ ਚੈੱਕਸ ਕਾਟਨ ਦੇ ਵਿੱਚ ਇਹ ਸੂਟ ਹੈਗਾ, ਇਹ 2250 ਦਾ ਸੂਟ ਮਿਲੇਗਾ ਤੁਹਾਨੂੰ ਵਿਦਆਊਟ ਦੁਪੱਟਾ, ਠੀਕ ਹੈ ਜੀ। ਇਹਨਾਂ ਦੇ ਸਭ ਦੇ ਕਲਰ ਆਪਾਂ ਤੁਹਾਨੂੰ ਖੋਲ੍ਹ ਖੋਲ੍ਹ ਕੇ ਦਿਖਾ ਦਿੰਦੇ ਹਾਂ ਤੇ ਬਹੁਤ ਸੋਹਣੇ, ਬਹੁਤ ਹੀ ਪਿਆਰੇ ਸੂਟ ਨੇਗੇ। ਤੇ ਆਪਾਂ ਪਹਿਲਾਂ ਕਾਟਨ ਵਾਲੇ ਦਿਖਾਉਂਦੇ ਹਾਂ, ਪਿਓਰ ਚੈੱਕਸ ਮਲ ਕਾਟਨ, ਠੀਕ ਹੈ ਜੀ, ਕਾਟਨ, ਓਕੇ। ਆਹ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ। ਇਹਦੇ ਵਿੱਚ ਆਹ ਕਲਰ ਹੈਗਾ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਜੇ ਤੁਸੀਂ ਵਰਕ ਵਗੈਰਾ ਹਲਕਾ ਫੁਲਕਾ ਕਰਕੇ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ, ਜੇ ਕੁੜਤਾ ਸਟਾਈਲ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ। ਇਹਦੇ ਵਿੱਚ ਵੀ ਹਲਕਾ ਜਿਹਾ ਪ੍ਰਿੰਟ ਹੈਗਾ ਤੇ 2250 ਦਾ ਇਹ ਸੂਟ ਰਹੇਗਾ, ਠੀਕ ਹੈ ਜੀ। ਬਹੁਤ ਪਿਆਰਾ ਕਲਰ ਆ। ਤੇ ਨੈਕਸਟ ਕਲਰ ਹੈਗਾ ਜੀ ਆਹ ਵਾਲਾ, ਇਹਦੇ ਵਿੱਚ ਚੈੱਕ ਆ, ਹੈ ਨਾ, ਟਿਸਟਾ ਬ੍ਰਾਂਡ ਦਾ, ਠੀਕ ਹੈ ਜੀ। ਤੇ ਆਹ ਵਾਲਾ ਸੂਟ ਆ ਤੇ ਸਟੱਫ ਦੇਖੋ ਤੁਸੀਂ, ਇੰਨਾ ਰੂੰ ਵਰਗਾ, ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈਗਾ। ਆਹ ਹੈਗਾ ਸੂਟ ਤੇ ਆਹ ਕਲਰ ਆ, ਠੀਕ ਹੈ ਜੀ। ਤੇ ਨੈਕਸਟ ਕਲਰ ਆਹ ਦਿਖਾ ਦਿਓ, ਇਹ ਹੈਗਾ ਮਤਲਬ ਬਜ਼ੁਰਗਾਂ ਦੇ ਪਾਉਣ ਵਾਲਾ।
ਤਾਂ ਤੁਸੀਂ ਕਹਿੰਦੇ ਹੋ ਕੰਪਨੀ
ਤੇ ਕਹਿ ਦਿੰਦੇ ਹੋ ਕਈ ਵਾਰੀ ਸਟੈਂਪ ਨਹੀਂ ਹੈਗੀ, ਸਟੈਂਪ ਲੱਗੀ ਹੋਈ ਹੈ ਜੀ। ਆਹ ਦੇਖੋ, ਆਹ ਸਲਵਾਰ ਰਹੇਗੀ ਇਹਦੇ ਨਾਲ, ਆਹ ਰਹੇਗੀ ਸ਼ਰਟ। ਬਹੁਤ ਪਿਆਰਾ, ਬਹੁਤ ਸੌਫਟ ਸਟੱਫ ਆ, ਐਨ ਪਿਓਰ ਕਾਟਨ ਹੈਗੀ ਆ, ਠੀਕ ਹੈ ਜੀ। 2250 ਦਾ ਇਹ ਸੂਟ ਰਹੇਗਾ। ਆਹ ਗ੍ਰੇ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਆਹ ਦੇਖੋ, ਬਹੁਤ ਪਿਆਰਾ ਕਲਰ ਆ। ਆਹ ਇਹਦੀ ਸ਼ਰਟ ਰਹੇਗੀ ਐਂਡ ਆਹ ਇਹਦੀ ਸਲਵਾਰ ਰਹੇਗੀ। ਤੁਸੀਂ ਸਕਰੀਨਸ਼ਾਟ ਭੇਜ ਕੇ ਮੇਰੇ ਤੋਂ ਲੈ ਸਕਦੇ ਹੋ ਸੂਟ, ਠੀਕ ਹੈ ਜੀ। ਤੇ ਨੈਕਸਟ ਹੈਗਾ ਸੂਟ ਪਰਪਲ ਕਲਰ ਤੇ, ਆ ਦੇਖੋ, ਆ ਇਹਦੀ ਸਲਵਾਰ ਰਹੇਗੀ, ਬਹੁਤ ਪਿਆਰਾ ਕਲਰ ਆ।
ਨਾ ਕਿੰਨਾ ਸੋਹਣਾ ਰੰਗ ਹੈ।
ਆ ਇਹਦੀ ਸਲਵਾਰ ਰਹੇਗੀ ਤੇ ਆ ਇਹਦੀ ਸ਼ਰਟ ਰਹੇਗੀ, ਠੀਕ ਹੈ ਜੀ। ਤੇ ਆਹ ਸੂਟ ਮੈਨੂੰ ਬਹੁਤ ਪਸੰਦ ਆਇਆ ਸੀ।
ਇਹ ਸਾਰੇ ਹੀ ਵਧੀਆ ਨੇ,
ਹਾਂ, ਆ ਦੇਖੋ, ਆ ਬਹੁਤ ਸੋਹਣਾ, ਬਹੁਤ ਪਿਆਰਾ ਪਿਆਰਾ ਕਲਰ।
ਕਿਉਂਕਿ ਇਹ 'ਚ ਯੈਲੋ ਕਲਰ ਆ ਗਿਆ ਨਾ, ਅੱਗੇ ਵੀ ਬਣਾ
ਰਾਣੀ ਭੈਣ ਨੂੰ ਕਹਿੰਦੀ ਹੁੰਦੀ ਆ, ਕਹਿੰਦੇ ਯੈਲੋ ਕਲਰ ਜ਼ਿਆਦਾ ਪਸੰਦ ਆ। ਤੇ ਆ ਇਹਦੇ ਨਾਲ ਇਹਦੀ ਸਲਵਾਰ ਰਹੇਗੀ, ਠੀਕ ਹੈ ਜੀ। ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। ਤੇ ਨੈਕਸਟ ਕਲਰ ਹੈਗਾ ਗ੍ਰੀਨ ਜਿਹਾ, ਬਹੁਤ ਪਿਆਰਾ ਕਲਰ ਆ ਇਹ ਤੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਆ ਰਹੇਗਾ ਤੇ ਆ ਰਹੇਗੀ ਇਹਦੀ ਸਲਵਾਰ, ਠੀਕ ਹੈ ਜੀ।
ਇਹ ਤੁਸੀਂ ਲੈ ਸਕਦੇ ਹੋ। ਤੇ ਨੈਕਸਟ ਹੈਗਾ ਗ੍ਰੇ ਕਲਰ ਦੇ ਵਿੱਚ, ਇਹ ਵੀ ਬਹੁਤ ਸੋਹਣਾ ਹੈਗਾ ਸੂਟ। ਆਹ ਦੇਖੋ, ਆਹ ਇਹਦਾ ਡਿਜ਼ਾਈਨ ਰਹੇਗਾ, ਚੈੱਕ ਬਣਿਆ ਹੋਇਆ ਇਹਦੇ ਤੇ, ਤੇ ਕਾਟਨ ਦਾ।
ਆ ਚੱਕ।
ਤੇ ਆਹ ਦੇਖੋ, ਆਹ 2250 ਰੁਪਏ ਕਾਸਟ ਰਹੇਗੀ। ਤੇ ਨੈਕਸਟ ਹੈਗਾ ਜੀ ਆਹ ਵਾਲਾ ਕਲਰ।
ਇਹ ਹੋਰੇ ਰੰਗ ਜਿਹਾ ਹਨਾ, ਵਧੀਆ ਜਿਹਾ ਜਾਣੀ, ਹਾਂ, ਫੌਜੀ ਵੀ ਵਧੀਆ ਲੱਗ ਰਿਹਾ ਜਾਣੀ।
ਹਾਂ, ਫੌਜੀ ਲਾਈਟ ਜਿਹਾ, ਹਾਂ ਹਾਂ ਹਾਂ, ਬਹੁਤ ਪਿਆਰਾ ਕਲਰ ਆ।
ਹੂੰ।
ਤੇ ਆਹ ਸ਼ਰਟ ਰਹੇਗੀ, ਆਹ ਰਹੇਗੀ ਸਲਵਾਰ ਇਹਦੀ। ਠੀਕ ਆ, ਬਹੁਤ ਸੋਹਣਾ ਕਲਰ ਆ। ਆ ਨੈਕਸਟ ਆ ਗਿਆ ਮੈਰੂਨ ਕਲਰ ਦੇ ਵਿੱਚ। ਆ ਦੇਖੋ, ਮੈਰੂਨ ਸਲਵਾਰ ਰਹੇਗੀ ਐਂਡ ਆ ਇਹਦੀ ਸ਼ਰਟ ਰਹੇਗੀ। ਇਹਨੇ ਜਦੋਂ ਬਣ ਗਿਆ, ਜੇ ਕੁੜਤਾ ਸਟਾਈਲ ਬਣਾਵਾਂਗੇ ਤਾਂ ਇਹਨੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਣਾ। ਠੀਕ ਹੈ ਜੀ, ਕੱਲੀ ਸ਼ਰਟ ਨਹੀਂ ਮਿਲੇਗੀ, ਇਹ ਫੁੱਲ ਸੂਟ ਮਿਲੇਗਾ, ਕਿਉਂਕਿ ਇਹਦੇ ਨਾਲ ਇਸੇ ਤਰ੍ਹਾਂ ਰੈਡੀ ਆ ਰਹੇ ਨੇ ਸੂਟ। ਠੀਕ ਹੈ ਜੀ। ਤੇ ਨੈਕਸਟ ਆ ਵੀ ਮੈਨੂੰ ਬੜਾ ਪਸੰਦ ਆਇਆ ਸੀ। ਤੇ ਆ ਇਹਦੀ ਸਲਵਾਰ ਰਹੇਗੀ, ਨਿੱਕੀ ਨਿੱਕੀ ਬੂਟੀ ਹੈਗੀ ਹੈ ਇਹਦੇ ਵਿੱਚ।
ਇਹ ਬਹੁਤ ਸੋਹਣਾ ਬਣੂਗਾ ਆਹ ਵਾਲਾ।
ਹਾਂ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ ਇਹ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ। ਲਓ ਜੀ, ਜੇ ਮਤਲਬ ਤੁਹਾਨੂੰ ਤਾਂ ਫੁੱਲ ਸੂਟ ਮਿਲੇਗਾ, ਜੇ ਤੁਸੀਂ ਇਹਦੀ ਵੀ ਸ਼ਰਟ ਬਣਾਉਣੀ ਆ ਤਾਂ ਇਹਨੂੰ ਆਫ ਵਾਈਟ ਨਾਲ ਡਿਜ਼ਾਈਨ ਕਰ ਲਿਓ, ਆ ਵੀ ਪੈ ਜਾਏਗੀ, ਆ ਵੀ ਪੈ ਜਾਏਗੀ, ਆ ਡਿਫਰੈਂਟ ਬਣ ਜਾਏਗਾ, ਡਿਫਰੈਂਟ ਬਣ ਜਾਏਗਾ, ਬਹੁਤ ਪਿਆਰਾ ਬਣ ਜਾਏਗਾ। ਦੋ ਸੂਟ ਬਣ ਜਾਣਗੇ ਫਿਰ ਇੱਕ ਸਲਵਾਰ ਨਾਲ, ਹੈ ਨਾ? ਕਿਉਂਕਿ ਮੈਂ ਇਹੋ ਜਿਹੇ ਕੰਮ ਕਰਦੀ ਰਹਿੰਦੀ ਹਾਂ ਨਾ, ਮੈਨੂੰ ਤਾਂ ਪਤਾ। ਹੋਰ ਇੱਕ ਇੱਕ ਨਾਲ ਦੋ ਦੋ, ਤਿੰਨ ਤਿੰਨ, ਚਾਰ ਚਾਰ ਬਣਾ ਲੈਂਦੀ ਹਾਂ। ਲਓ ਜੀ, ਆਹ ਬਰਬਰੀ ਦਾ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਹੈ।
ਰੰਗ ਬਹੁਤ ਸੋਹਣਾ ਹੈ। ਹੂੰ।
ਆ ਦੇਖੋ, ਲਓ, ਬਹੁਤ ਸੋਹਣਾ ਜਾਣੀ ਇਹਦੇ ਤੇ ਕੰਮ ਹੋਏਗਾ ਜਦੋਂ ਇਹ ਰੈਡੀ ਹੋ ਗਿਆ।
ਸਭ ਤੋਂ ਵਧੀਆ, ਸਭ ਤੋਂ ਪਹਿਲਾਂ ਮੈਨੂੰ ਆਹੀ ਲੱਗਿਆ।
ਤੇ ਆ ਇਹਦੇ ਨਾਲ ਵਧੀਆ ਐਨ ਕਰੇਪ ਦੀ ਸਲਵਾਰ ਰਹੇਗੀ ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ, 3400 ਇਹਦੀ ਕਾਸਟ ਰਹੇਗੀ। ਬਰਬਰੀ ਦਾ ਹੀ ਦੁਪੱਟਾ ਰਹੇਗਾ। ਆ ਦੇਖੋ, ਜਦੋਂ ਇਹਨੇ ਬਣ ਗਿਆ, ਬਹੁਤ ਸੋਹਣਾ ਬਣ ਜਾਣਾ ਇਹਨੇ।
ਵਿੱਚ ਵੀ ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ। ਵਿੱਚ ਆਹ ਨਹੀਂ ਪਲੇਨ ਤਾਂ ਇਹ ਵੀ ਪ੍ਰਿੰਟ ਹੈ।
ਤੇ ਵਿੱਚ ਵੀ ਇਹਦੇ ਸੈਲਫ ਹੈਗੀ ਆ ਦੁਪੱਟੇ ਦੇ, ਤੇ ਬਾਕੀ ਆਹ ਡਿਜ਼ਾਈਨ ਜਿੱਦਾਂ ਪੇਂਟ ਨਹੀਂ ਕਰਿਆ ਹੁੰਦਾ, ਇਸ ਤਰ੍ਹਾਂ ਹੈਗਾ ਇਹ ਸੂਟ।
ਹੂੰ।
ਬਹੁਤ ਪਿਆਰਾ ਸੂਟ ਹੈ ਜੀ।
ਉੱਥੇ ਟੰਗ
ਜਦੋਂ ਇਹ ਬਣ ਗਿਆ ਤਾਂ ਇਹਨੇ ਬਹੁਤ ਸੋਹਣਾ ਹੋ ਜਾਣਾ। ਫੇਰ ਨਾ ਕਿਹੋ ਕਿ ਹੁਣ ਦੇ ਦਿਓ, ਕਿਉਂਕਿ ਹੁਣ ਹੁਣ ਮਿਲੇਗਾ ਇਹ।
ਵਾਹ, ਖੜ ਜਾ, ਉਧਰ ਟੰਗ।
ਲਓ ਜੀ, ਇਹ ਬਰਬਰੀ ਦਾ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਆ। ਇਹਦੇ ਨਾਲ ਇਹ ਯੈਲੋ ਸਲਵਾਰ ਰਹੇਗੀ।
ਇਹ ਵੀ ਤੁਹਾਡਾ ਫੇਵਰਟ ਕਲਰ ਆ ਗਿਆ।
ਤੇ ਹਾਂ, ਆ ਦੇਖੋ, ਆਹ ਸਲਵਾਰ ਰਹੇਗੀ। ਤੁਸੀਂ ਮੈਨੂੰ ਇਹਦੇ ਨਾਲ ਯੈਲੋ ਸੂਟ ਨਾਲ ਯੈਲੋ ਦੁਪੱਟਾ ਰਹੇਗਾ। ਠੀਕ ਹੈ ਜੀ, ਇੱਥੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਿਓ। ਠੀਕ ਹੈ ਜੀ, ਤੇ ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ।
ਆ ਪ੍ਰਿੰਟ ਚੱਕ ਕੇ ਪਤਾ ਲੱਗਦਾ। ਹਾਂ,
ਜਦੋਂ ਇਹ ਬਣ ਗਿਆ ਨਾ, ਬਹੁਤ ਸੋਹਣਾ ਹੋ ਜਾਣਾ ਇਹਨੇ।
ਇਹ ਵਧੀਆ ਵਾਲਾ ਯੈਲੋ ਜਿਹਾ ਕਲਰ ਹੈ।
ਜਿਨ੍ਹਾਂ ਨੇ ਪਹਿਲਾਂ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਹਲੇ ਆਪਣੇ ਕੋਲ ਪੀਸ ਅਵੇਲੇਬਲ ਹੈਗੇ ਨੇ, ਫਿਰ ਬਾਅਦ ਵਿੱਚ ਪੰਗਾ ਹੋ ਜਾਣਾ, ਹੈ ਨਾ, ਫਿਰ ਟਾਈਮ ਲੱਗ ਜਾਂਦਾ।
ਰੱਖ ਦੇ ਥੱਲੇ।
ਲਓ ਜੀ, ਆ ਨੈਕਸਟ ਕਲਰ ਹੈਗਾ, ਇਹ ਹੌਟ ਪਿੰਕ ਕਲਰ ਆ ਤੇ ਬਹੁਤ ਪਿਆਰਾ ਇਹਨੇ ਸੂਟ ਨੇ ਰੈਡੀ ਹੋਣਾ। ਤੇ ਆ ਇਹਦੀ ਸਲਵਾਰ ਰਹੇਗੀ। ਆ ਦੇਖੋ, ਕਰੇਪ ਦੀ ਸਲਵਾਰ ਰਹੇਗੀ ਤੇ ਬਹੁਤ ਪਿਆਰਾ ਬਰਬਰੀ ਦਾ ਸੂਟ ਰਹੇਗਾ।
ਪ੍ਰਿੰਟ ਕਿੰਨਾ ਸੋਹਣਾ।
ਬਹੁਤ ਪਿਆਰਾ ਪ੍ਰਿੰਟ ਹੈ ਤੇ ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ।
ਇਹ ਵੀ ਨਾਲ ਦਾ ਹੀ ਰੰਗ ਦਾ।
ਹਾਂ, ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ ਆ। ਦੇਖੋ ਦੁਪੱਟਾ ਇਧਰੋਂ ਤੇ ਉਧਰੋਂ ਦੇਖੋ।
ਵਿੱਚ ਪ੍ਰਿੰਟ ਕਿੰਨੇ ਸੋਹਣੇ ਨੇ।
ਹਾਂ, ਤੇ 3400 ਇਹਨਾਂ ਦੀ ਕਾਸਟ ਰਹੇਗੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ ਜੀ ਇਹ। ਲਓ ਜੀ, ਆ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਰਸਟ ਕਲਰ ਦੇ ਵਿੱਚ।
ਮੈਨੂੰ ਲੱਗਦਾ ਇਹ ਕੱਪੜੇ ਦੇ ਪ੍ਰਿੰਟ ਲੱਗਦਾ ਹੀ ਜ਼ਿਆਦਾ ਵਧੀਆ।
ਹਾਂ, ਤੇ ਰਸਟ ਜਿਹਾ ਕਲਰ ਆ। ਆ ਇਹਦੀ ਸਲਵਾਰ ਰਹੇਗੀ। ਬਹੁਤ ਪਿਆਰਾ ਸੂਟ ਆ ਜੀ ਇਹ। ਠੀਕ ਹੈ ਜੀ, ਜੇ ਤੁਸੀਂ ਇਹਦੀ ਸਲਵਾਰ ਬਣਾਉਣੀ ਹੋਈ ਤੇ ਉਹਦੇ ਤੇ ਵਰਕ ਵਗੈਰਾ ਕਰਾਉਣਾ ਹੋਇਆ ਤਾਂ ਉਹ ਵੀ ਹੋ ਜਾਏਗਾ। ਤੇ ਇਹ ਸੂਟ ਜਦੋਂ ਬਣ ਗਿਆ ਨਾ, ਫਿਰ ਬਹੁਤ ਸੋਹਣਾ ਹੋ ਜਾਣਾ। ਆ ਦੇਖੋ ਇਹਦਾ ਦੁਪੱਟਾ।
ਲਾਈਨਿੰਗ ਇਹਦੀ ਉਹਦਾ ਵੀ।
ਹਾਂ, ਬਰਬਰੀ ਦਾ ਹੀ ਦੁਪੱਟਾ ਹੋਏਗਾ ਤੇ ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈਗੀ ਆ। ਆ ਦੇਖੋ, ਲਓ ਜੀ। ਤੇ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਪੇਜ ਤੇ ਵੀ ਫੋਲੋ ਕਰ ਸਕਦੇ ਹੋ, Easy Cooking Masters and Punjabi Culture channel ਤੇ ਹੀ ਆਪਣਾ ਇੰਸਟਾਗ੍ਰਾਮ ਪੇਜ ਹੈਗਾ, ਠੀਕ ਆ। ਉੱਥੇ ਵੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਠੀਕ ਹੈ ਜੀ, ਤੇ ਬਹੁਤ ਪਿਆਰਾ ਸੂਟ ਆ ਇਹ। ਲਓ ਜੀ, ਇਹ ਵੀ ਬੜਾ ਸੋਹਣਾ ਸੂਟ ਆ ਤੇ ਬਹੁਤ ਪਿਆਰਾ ਪ੍ਰਿੰਟ ਹੈਗਾ। ਆ ਦੇਖੋ ਇਹਦੇ ਵਿੱਚ, ਤੇ ਇਹਦੇ ਨਾਲ ਇਹ ਫਰੋਜ਼ੀ, ਲਾਈਟ ਲਾਈਟ ਫਰੋਜ਼ੀ ਕਲਰ ਦੀ ਸਲਵਾਰ ਆ। ਇਹਨੇ ਵੀ ਸੂਟ ਨੇ ਬਹੁਤ ਸੋਹਣਾ ਬਣ ਜਾਣਾ, ਹਾਈਲਾਈਟ ਕਰਕੇ ਹੈ ਨਾ ਇਹਨੂੰ ਆਪਾਂ ਬਣਾ ਸਕਦੇ ਹਾਂ ਕਿਸੇ ਵੀ ਕਲਰ ਨਾਲ। ਆ ਦੇਖੋ, ਤੇ ਇਹਦਾ ਦੁਪੱਟਾ ਦੇਖੋ ਆ ਰਹੇਗਾ। ਠੀਕ ਹੈ ਜੀ, ਤੇ ਜਦੋਂ ਤੁਸੀਂ ਮੈਨੂੰ ਪਿਕਚਰ ਭੇਜੋਗੇ ਹੈ ਨਾ, ਤਾਂ ਤੁਸੀਂ ਮੈਨੂੰ ਇੱਥੋਂ ਰੱਖ ਕੇ ਪਿਕਚਰ ਭੇਜਿਓ, ਕਿਉਂਕਿ ਇਹ ਥੋੜ੍ਹੇ ਦੋ ਸੂਟ ਇੱਕੋ ਜਿਹੇ ਨੇ, ਮੈਂ ਵੀ ਕਨਫਿਊਜ਼ ਹੋ ਜਾਂਦੀ ਹਾਂ ਇਹਨਾਂ ਦੇ ਵਿੱਚ। ਇੱਥੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਿਓ, ਕਿਉਂਕਿ ਫਰੋਜ਼ੀ ਸਲਵਾਰ ਨਾਲ ਫਰੋਜ਼ੀ ਦੁਪੱਟਾ ਐਂਡ ਯੈਲੋ ਸਲਵਾਰ ਨਾਲ ਯੈਲੋ ਦੁਪੱਟਾ ਹੈਗਾ। ਠੀਕ ਹੈ ਜੀ, ਤੁਸੀਂ ਵੀ ਨਾ ਕਨਫਿਊਜ਼ ਹੋਇਓ ਤਾਂ ਮੈਨੂੰ ਵੀ ਨਾ ਹੋਣ ਦਿਓ, ਥੋੜ੍ਹਾ ਜਿਹਾ ਧਿਆਨ ਰੱਖਿਓ ਹੈ ਨਾ।
ਸ਼ਰਟ ਦੀ ਸਕਰੀਨਸ਼ਾਟ, ਉਹ ਵਿੱਚ ਦੁਪੱਟਾ ਉਹਦਾ ਵੀ ਆਊਗਾ।
ਹਾਂ, ਨਹੀਂ, ਕਈ ਵਾਰੀ ਨਾ ਕਿਤੋਂ ਹੋਰ ਸਕਰੀਨਸ਼ਾਟ ਹੋ ਜਾਂਦਾ, ਫਿਰ ਕਈ ਵਾਰੀ ਪਤਾ ਨਹੀਂ ਚੱਲਦਾ ਹੈਗਾ। ਤੇ ਇਹ ਹੈਗੇ ਨੇ ਜੀ ਆਪਣੇ ਬਹੁਤ ਪਿਆਰੇ ਪਿਆਰੇ ਪ੍ਰਿੰਟ, ਤੇ ਇਹ ਬਰਬਰੀ ਦੇ ਵਿੱਚ ਤੇ ਉਹ ਕਾਟਨ ਲਾਈਨਿੰਗ ਮਲ ਦੇ ਵਿੱਚ ਹੈ ਨਾ। ਤੇ ਅੱਜ ਕੱਲ੍ਹ ਮਲ ਦਾ ਬਹੁਤ ਹੀ ਜ਼ਿਆਦਾ ਮਤਲਬ ਸਾਰੇ ਉਹ ਕਰ ਰਹੇ ਨੇ ਵੀ ਵਧੀਆ ਲੱਗ ਰਹੀ ਹੈ ਸਭ ਨੂੰ ਹੈ ਨਾ, ਤੇ ਹੈਗੀ ਵੀ ਬਹੁਤ ਜ਼ਿਆਦਾ ਫਾਈਨ ਆ ਹੈ ਨਾ। ਐਂ ਲੱਗਦਾ ਵੀ ਜਿਵੇਂ ਬਾਡੀ 'ਤੇ ਵੀਅਰ ਹੀ ਨਹੀਂ ਕੀਤੀ ਹੁੰਦੀ ਹੈਗੀ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਾ, ਤਾਂ ਜੋ ਵੀਡੀਓ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲ ਆ ਸਕੇ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।